ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਵਾਲੀ ਵੀਡੀਓ ਬਾਈ ਮਾਨੇ ਦੇ ਘਰੋਂ ਬਣਾਉਣੇ ਆ ਜੀ। ਬਾਈ ਦਾ ਪਿੰਡ ਬਾਂਡੀ, ਬਲਾਕ ਸੰਗਤ ਤੇ ਜ਼ਿਲ੍ਹਾ ਬਠਿੰਡਾ ਹੈ ਜੀ। ਬਾਈ ਦਾ ਘਰ ਬਾਂਡੀ ਤੋਂ ਜਿਹੜੀ ਧੁੰਨੀ ਕੇ ਆਨੰਦਗੜ੍ਹ ਨੂੰ ਸੜਕ ਜਾਂਦੀ ਹੈ, ਉਸ ਸੜਕ ਤੇ ਰਹਿ ਜਾਂਦਾ ਜੀ। ਬਾਈ ਕੋਲੇ ਬਹੁਤ ਚੰਗੀ ਇੱਕ ਦੂਜਾ ਸੂਆ ਸੂਣ ਲਈ ਤਿਆਰ ਗਾਂ ਵਿਕਾਊ ਹੈ ਜੀ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਦੇ ਹਾਂ ਇਸ ਗਾਂ ਦੀ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ?
ਹਾਂਜੀ, ਵਧੀਆ ਜੀ।
ਹਾਂਜੀ, ਦੱਸੋ।
ਇਹ ਜੀ ਦੂਜਾ ਸੂਆ ਹੈਗਾ। ਪਹਿਲਾਂ ਪਹਿਲੇ ਸੂਏ ਦਾ ਇਹਦਾ ਤੇਈ ਕਿਲੋ ਦੁੱਧ ਦਿੱਤਾ ਗਿਆ ਨੇ।
ਠੀਕ ਹੈ ਜੀ। ਠੀਕ ਹੈ ਜੀ, ਦੂਜਾ ਸੂਆ ਸੂਣ ਲਈ ਤਿਆਰ ਹੈ। ਪਹਿਲੇ ਸੂਏ ਬਾਈ ਉਹਦਾ ਤੇਈ ਲੀਟਰ ਦੁੱਧ ਦਿੱਤਾ ਇਸਨੇ ਜੀ।
ਤੇ ਹੁਣ ਇਹ ਬਸ ਇੱਕ ਦਿਨ ਲੈ ਜੇ, ਦੋ ਲੈ ਜੇ।
ਠੀਕ ਹੈ ਜੀ, ਤੋਰੇ ਮੜੀ ਬਾਈ।
ਹੁਣ ਇਹ ਸੂਣ ਵਾਲੀ ਆ ਹਜੇ।
ਲਗਭਗ ਇੱਕ ਦੋ ਦਿਨਾਂ 'ਚ ਸੂਣ ਲਈ ਤਿਆਰ ਹੈ ਜੀ।
ਹਾਂਜੀ।
ਬਹੁਤ ਚੰਗੀ ਤਿਆਰੀ ਕਰੀ ਹੈ ਗਾਂ ਨੇ। ਬਹੁਤ ਸੋਹਣਾ ਥਣ ਹਵਾਨਾ ਹੈ ਜੀ, ਮੁੱਠੀ ਵਾਲਾ ਸੋਹਣਾ ਥਣ ਹੈ, ਪੂਰੀ ਦੂਰੀ ਤੇ ਹੈ। ਬਹੁਤ ਸੋਹਣਾ ਫਿਕਸ ਅਡਰ ਹੈ ਜੀ। ਮੋੜ ਲਓ ਬਾਈ। ਕੀ ਮੁੱਲ ਭਾਈ ਜੀ?
ਮੁੱਲ ਦਾ ਜੀ ਲੈਣ ਦੇਣ ਪਚੱਤਰ ਹਜ਼ਾਰ ਰੁਪਇਆ।
ਕਿੰਨਾ ਜੀ?
ਮੁੱਲ ਲੈਣ ਦੇਣ ਦਾ ਪਚੱਤਰ ਹਜ਼ਾਰ।
ਪਚੱਤਰ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣ ਦੇਣ ਵਾਲਾ ਮੁੱਲ ਹੀ ਹੈ ਜੀ। ਥੋੜਾ ਮਾਣ ਤਾਣ ਜ਼ਰੂਰ ਹੋ ਜਾਊਗਾ, ਪਰ ਮੁੱਲ ਬਾਈ ਨੇ ਲੈਣ ਦੇਣ ਵਾਲਾ ਕਰਿਆ।
ਹਾਂਜੀ।
ਦੋਸਤ
ਹਾਂ, ਐਵੇਂ ਮੰਗਣ ਨੂੰ ਬਾਹਲੇ ਮੰਗੀ ਜਾਂ ਕੀ ਦਾਮ ਆ ਉਹ ਚ।
ਸਹੀ ਹੈ, ਸਹੀ ਹੈ ਜੀ, ਬਿਲਕੁਲ ਜਾਇਜ਼ ਹੀ ਮੰਗਣੇ ਚਾਹੀਦੇ ਆ।
ਹੈ ਹੂੰ। ਸੀਲ ਠੰਡੀ ਹੈ, ਜਵਾਕ ਚੋਈ ਜਾਏ, ਕੋਈ ਚੋਈ ਜਾਵੇ, ਨਿਆਣਾ ਨੂਣਾ ਵਧੀਆ।
ਬਾਈ ਜੀ। ਬਾਈ ਕਹਿੰਦਾ ਸੀਲ ਠੰਡੀ ਹੈ ਜੀ, ਵਧੀਆ ਨਿਆਣਾ ਨੂਣਾ ਲੈਂਦੀ ਹੈ, ਕੋਈ ਦਿੱਕਤ ਨਹੀਂ ਹੈ। ਦੋਸਤੋ, ਇਹ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। YouTube ਤੇ ਦੇਖਦੇ ਹੋ ਤਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਜੇ Facebook ਜਾਂ Insta ਤੇ ਦੇਖਦੇ ਹੋ ਤਾਂ ਫੋਲੋ ਕਰ ਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।